ਹੋ ਜਾਂਦਾ ਜੀਵਨ ਪ੍ਰਭਾਵਿਤ ਹੋ ਗਿਆ।
ਬਹੁਤ ਬਹੁਤ ਔਖਾ ਜੀ।
ਹੈਂ?
ਬਹੁਤ ਔਖਾ।
ਆਉਂਦੇ ਜਾਂਦੇ ਸਾਰ ਲੈਂਦਾ ਕੋਈ ਪ੍ਰਸ਼ਾਸਨ ਦੇ ਬੰਦੇ?
ਨਹੀਂ ਸਰ।
ਕੋਈ ਵੀ?
ਕੋਈ ਨਹੀਂ।
ਕਿਸ਼ਤੀਆਂ ਲਈ ਫਿਰਦੇ ਬਸ।
ਕਿਸ਼ਤੀਆਂ ਲੈ ਕੇ ਆਉਂਦੇ ਆ, ਉਹ ਖਾਣਾ ਪਾਣੀ ਦੇ ਜਾਂਦੇ ਆ।
ਅੱਛਾ।
ਹਾਂਜੀ।
ਅੱਗੇ ਕਿੰਨਾ ਕੁ ਪਾਣੀ ਹੈ?
ਅੱਗੇ ਸਰ, ਅੱਗੇ ਬਹੁਤ ਹੈ, 7-7, 8-8 ਫੁੱਟ ਹੋਊਗਾ।
ਅੱਛਾ।
ਹਾਂਜੀ।
ਤੇ ਫਿਰ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕੁਦਰਤ ਦੀ ਮਾਰ ਤਾਂ ਪਈ ਪਰ ਨਾਲ ਕੋਈ ਨਹੀਂ ਖੜਿਆ।
ਨਾਲ ਨਹੀਂ ਕੋਈ ਖੜਿਆ ਸਰ।
ਹੈਂ?
ਨਾਲ ਨਹੀਂ ਕੋਈ।
ਅੱਜ ਪਤਾ ਲੱਗਦਾ ਵੀ ਆਪਦੇ ਖੜ ਜਾਂਦੇ ਜਾਂ ਆਪਦੇ ਵੀ ਖੜਦੇ ਆ ਕਿਤੇ?
ਸਰ, ਆਪਦੇ ਹੀ ਖੜਦੇ ਆ।
ਹੈਂ?
ਆਪਦੇ।
ਕੋਈ ਨਹੀਂ ਖੜਦਾ ਨਾਲ?
ਕੋਈ ਨਹੀਂ, ਕੋਈ ਨਹੀਂ। ਸੰਗਤ ਸਾਥ ਦਿੰਦੀ ਆ ਆਪਣੀ, ਪੰਜਾਬ ਦੀ ਸੰਗਤ ਸਾਥ।
ਹੈਂ? ਅੱਛਾ, ਪੰਜਾਬ ਦੇ ਵਿੱਚ ਇੱਕ ਚੀਜ਼ ਤਾਂ ਮੇਨ ਹੈ ਵੀ ਲੋਕ ਇੱਕ ਦੂਜੇ ਦਾ ਸਾਥ ਤਾਂ ਦਿੰਦੇ ਹਨ।
ਹਾਂਜੀ, ਹਾਂਜੀ।
ਭਾਈਚਾਰਾ ਤਾਂ ਕਾਇਮ ਹੈ।
ਭਾਈਚਾਰਾ ਕਾਇਮ ਜੀ।
ਹੈਨਾ?
ਹਾਂਜੀ, ਹਾਂਜੀ, ਬਿਲਕੁਲ।
ਵੀ ਰਾਜਨੀਤੀ ਤੋਂ ਉੱਤੇ ਉੱਠ ਕੇ ਨਾਲ ਤਾਂ ਖੜਦੇ ਆ।
ਹਾਂਜੀ, ਹਾਂਜੀ।
ਆਉਂਦੇ ਆ ਸਾਰੇ ਇੱਥੇ?
ਆਉਂਦੇ ਸਰ ਸਾਰੇ।
ਹੈਂ?
ਬਹੁਤ ਰਾਸ਼ਨ ਲੈ ਗਏ, ਟਰਾਲੀਆਂ ਦੂਰੋਂ ਦੂਰੋਂ ਭਰ ਭਰ ਕੇ ਅੱਗੇ ਇੱਧਰ ਬਾਰਡਰ ਤੇ ਜਾ ਰਹੇ ਆ।
ਅੱਛਾ, ਕੀ ਮੰਗ ਕਰੋਗੇ ਸਰਕਾਰਾਂ ਤੱਕ? ਜੇ ਸਰਕਾਰਾਂ ਤੱਕ ਵੀਡੀਓ ਪਹੁੰਚਦੀ ਹੈ ਤਾਂ ਕੀ ਮੰਗ ਕਰੋਗੇ ਮੁੱਖ ਮੰਤਰੀ?
ਸਰ, ਸਰਕਾਰਾਂ ਤੋਂ ਕੀ ਮੰਗ ਸਕਦੇ ਆ, ਇਹੋ ਝੋਨਾ ਕਣਕ ਦਾ ਇਹਨੂੰ ਮੁਆਵਜ਼ਾ ਫੁੱਲ ਦਿੱਤਾ ਜਾਵੇ। ਹਾਂਜੀ।